ਕੀ ਗੱਲ ਹੋਈ ਬਾਪੂ ਜੀ ਨੂੰ?
ਮੈਂ ਨਾ ਇੱਕ ਦੋ ਡਾਕਟਰਾਂ ਕੋਲ ਲੈ ਕੇ ਗਿਆ ਸੀਗਾ ਬਾਪੂ ਜੀ ਨੂੰ, ਤੇ ਉਹਨਾਂ ਨੇ ਨਾ ਜਵਾਬ ਦੇ ਦਿੱਤਾ ਹੋਇਆ ਵਾ। ਪਤਾ ਨਹੀਂ ਕੀ ਗੱਲ ਹੋਈ, ਕੁੱਬ ਪੈ ਗਿਆ ਹੋਇਆ ਵਾ। ਮੈਨੂੰ ਕਿਸੇ ਨੇ ਤੁਹਾਡੀ ਦੱਸ ਪਾਈ ਸੀਗੀ ਤੇ ਤੁਸੀਂ ਬੜੇ ਮਾਹਿਰ ਡਾਕਟਰ ਆ, ਦੇਖੋ ਮਾੜਾ ਜਿਹਾ ਕੀ ਗੱਲ ਹੋਈ ਇਹਨਾਂ ਨੂੰ।
ਬੈਠੋ ਬਾਪੂ ਜੀ।
ਡਾਕਟਰ ਸਾਹਿਬ, ਕਿੰਨੇ ਪੈਸੇ ਹੋਏ?
ਚਲੋ ਤੁਸੀਂ ਇੱਦਾਂ ਕਰੋ, ਪੰਜ ਸੌ ਰੁਪਇਆ ਦੇ ਦਿਓ।
ਆ ਪੰਜ ਸੌ ਦਾ ਲੈ ਲਓ, ਪਰ ਇਹ ਤਾਂ ਦੱਸੋ ਵੀ ਹੋਇਆ ਕੀ ਸੀ? ਨਾ ਤੁਸੀਂ ਟੀਕਾ ਲਾਇਆ, ਨਾ ਤੁਸੀਂ ਕੋਈ ਦਵਾਈ ਦਿੱਤੀ, ਬਾਪੂ ਜੀ ਨੂੰ ਹੋਇਆ ਕੀ ਸੀਗਾ?
ਮੈਨੂੰ ਇਹ ਦੱਸੋ ਵੀ ਕੁੱਬ ਪੈਣ ਤੋਂ ਪਹਿਲਾਂ ਕੀ ਹੋਇਆ ਸੀ?
ਨਹਾਉਣ ਗਏ ਸੀ, ਨਹਾ ਕੇ ਆਏ ਤਾਂ ਕੁੱਬ ਪੈ ਗਿਆ ਯਾਰ।
ਜਿਹੜਾ ਇਹਨਾਂ ਦੇ ਪਜਾਮੇ ਦਾ ਨਾਲਾ ਸੀ ਨਾ, ਇਹਨਾਂ ਨੇ ਉਹ ਧੌਣ ਚ ਪਾ ਲਿਆ ਸੀ।
ਗੱਲ ਸੁਣ ਓਏ, ਮੇਰਾ ਦਸ ਹਜ਼ਾਰ ਰੁਪਏ ਤੂੰ ਦੇਣਾ ਕਦੋਂ ਦੇਣਾ ਵਾ?
ਗੱਲ ਸੁਣ ਓਏ, ਪੈਸੇ ਮੰਗਣ ਦਾ ਕੋਈ ਤਰੀਕਾ ਹੁੰਦਾ? ਤਿੰਨ ਚਾਰ ਬੰਦੇ ਲੈ ਕੇ, ਮੇਰੇ ਨਾਲ ਵੀ ਬੰਦੇ ਹੁੰਦੇ ਨਾ, ਤਾਂ ਫੇਰ ਤੈਨੂੰ ਮੈਂ ਦੱਸਦਾ ਕਿੱਦਾਂ ਪੈਸੇ ਮੰਗੀਦੇ ਆ।
ਉਹ ਗੱਲ ਸੁਣ ਮੇਰੀ, ਤੇਰਾ ਪਿੰਡ 'ਚ ਰਿਕਾਰਡ ਹੈਗਾ ਗੰਦਾ। ਤੇਰੇ ਕੋਲ ਮੈਂ ਦਸ ਹਜ਼ਾਰ ਲੈਣਾ ਨਾ, ਮੈਂ ਦਸ ਹਜ਼ਾਰ ਦਾ ਵੀਹ ਹਜ਼ਾਰ ਦਊਂ। ਜੇ ਪਿੰਡ 'ਚ ਤੇਰਾ ਇੱਕ ਵੀ ਬੰਦਾ ਤੁਰ ਪਿਆ ਤਾਂ ਤੇ ਸਾਨੂੰ ਉੱਥੇ ਲੰਮੇ ਪਾ ਕੁੱਟੀ ਪਵਾਂਗੇ। ਹੋਰ ਦੱਸ।
ਅੱਛਾ ਇਹ ਗੱਲ ਹੈ, ਆਪਣੀ ਜ਼ਬਾਨ ਤੇ ਪੱਕਾ ਰਹੀਂ, ਮੈਂ ਹੁਣੇ ਆਇਆ ਫਿਰ। ਇੱਥੇ ਖੜੀ, ਮੈਂ ਹੁਣੇ ਤੈਨੂੰ ਮੈਂ ਦੱਸਦਾ ਵਾਂ।
ਉਹ ਜਾ ਜਾ, ਵੇਖ ਲਾਂਗੇ ਤੈਨੂੰ।
ਉਹ ਕਿੱਥੇ ਦੌੜਾ ਜਾਂਦਾ? ਗੱਲ ਤਾਂ ਸੁਣ, ਗੱਲ ਕੀ ਹੋਈ ਆ?
ਮੈਂ ਕਮੀਜ਼ ਬਦਲ ਕੇ ਆਇਆ ਘਰੋਂ।
ਗੱਲ ਤਾਂ ਦੱਸ।
ਗੱਲ ਪਤਾ ਕੀ ਹੋਈ ਆ? ਉੱਥੇ ਐਨ ਆਰ ਆਈ ਹਜ਼ਾਰ ਹਜ਼ਾਰ ਰੁਪਈਆ ਵੰਡਣ ਡਿਆ ਵਾ। ਮੈਂ ਇੱਕ ਵਾਰੀ ਹਜ਼ਾਰ ਰੁਪਈਆ ਲੈਣ ਦਾ, ਕਮੀਜ਼ ਬਦਲ ਕੇ ਹੋਰ ਹਜ਼ਾਰ ਰੁਪਈਆ ਲੈਣ ਚੱਲਿਆ ਵਾ। ਭਾਈ, ਉਹ ਸੱਚੀ ਬੰਦੇ ਲਿਆ ਭਾਈ।
ਓਏ ਆਹੋ, ਸੱਚੀ ਬੰਦੇ ਲਿਆ ਉਹ, ਨਾਲੇ ਸਾਡੇ ਜੁੱਤੀਆਂ ਪੈਣੇ, ਨਾਲੇ ਪੈਸੇ ਪੈਸੇ ਦੇਣੇ ਪੈਣੇ ਡਬਲ। ਤੋੜ ਛੇਤੀ।